ਸਤਿ ਸ਼੍ਰੀ ਅਕਾਲ ਦੋਸਤੋ, ਜੈ ਮਾਤਾ ਦੀ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਬਾਲਾ ਜੀ, ਜੈ ਭੀਮ, ਜੈ ਭਾਰਤ। ਹਾਂਜੀ ਵੀਰੋ, ਅ ਨਾਭੇ ਦਾ ਇੱਕ ਗੁੰਡਾ ਗੋਲੂ ਪਿਛਲੇ ਕਈ ਦਿਨਾਂ ਤੋਂ ਬਹੁਤ ਬਕਵਾਸਬਾਜ਼ੀ ਕਰ ਰਿਹਾ ਹੈ ਤੇ ਬਹੁਤ ਤੜਫਿਆ ਫਿਰਦਾ ਹੈ ਤੇ ਬਹੁਤ ਜ਼ਿਆਦਾ ਭੱਜਿਆ ਬੌਂਦਲਿਆ ਹੀ ਫਿਰਦਾ ਹੈ, ਕਿਉਂਕਿ ਇਸ ਗੁੰਡੇ ਨੂੰ ਨਾਭਾ ਦੇ ਲੋਕ ਇਹ ਅੱਜ ਗੱਲ ਕਰਨ ਲੱਗ ਗਏ ਕਿ ਇਸ ਗੁੰਡੇ ਨੂੰ ਅੱਜ ਤੱਕ ਪਹਿਲਾਂ ਕਿਸੇ ਪ੍ਰਧਾਨ ਨੇ ਹੱਥ ਨਹੀਂ ਪਾਇਆ, ਨਾ ਸ਼ੰਟੀ ਪ੍ਰਧਾਨ ਜੀ ਨੇ ਇਹਨੂੰ ਹੱਥ ਪਾਇਆ। ਸ਼ੰਟੀ ਪ੍ਰਧਾਨ ਜੀ ਤਾਂ ਨਾਭਾ ਸਾਰਾ ਜਾਣਦਾ ਕਿ ਜਿੰਨਾ ਗੋਲੂ ਨੇ ਸ਼ੰਟੀ ਪ੍ਰਧਾਨ ਜੀ ਨੂੰ ਲੁੱਟਿਆ ਸੀ, ਸਾਰੇ ਐਮਸੀ ਵੀ ਜਾਣਦੇ ਨੇ, ਸਾਰਾ ਨਾਭਾ ਵੀ ਜਾਣਦਾ ਹੈ। ਤੇ ਇਹ ਕਹਿ ਰਿਹਾ ਹੈ ਅੱਜ ਇੱਕ ਵੀਡੀਓ ਪਾ ਕੇ ਕਿ ਪਿਛਲੇ ਦਿਨਾਂ ਤੋਂ ਕੂੜੇ ਦੀ ਲੜਾਈ ਚੱਲ ਰਹੀ ਹੈ ਜੀ। ਮੈਂ ਪਹਿਲਾਂ ਨਾਭਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਲੜਾਈ ਕੂੜੇ ਦੀ ਨਹੀਂ ਚੱਲ ਰਹੀ, ਲੜਾਈ ਸਮਾਨ ਦੀ ਚੱਲ ਰਹੀ ਹੈ। ਇਹ ਬੰਦਾ ਸਿਰੇ ਦਾ ਲਾਲਚੀ ਬੰਦਾ ਹੈ ਗੋਲੂ। ਮੈਂ ਫੇਰ ਬਾਰ-ਬਾਰ ਕਹਿਣਾ ਚਾਹੁੰਦਾ ਕਿ ਇਹ ਕਹਿੰਦਾ ਕੂੜੇ ਦੀ ਲੜਾਈ ਚੱਲਦੀ ਹੈ, ਲੜਾਈ ਕੂੜੇ ਦੀ ਨਹੀਂ ਚੱਲ ਰਹੀ। ਕੂੜੇ ਲਈ ਤਾਂ ਸਾਡੀ ਨਾਭਾ ਦੀ ਟੀਮ, ਨਗਰ ਕੌਂਸਲ ਦੀ ਟੀਮ, ਸਾਰੇ ਐਮਸੀ ਭਰਾ ਦਿਨ ਰਾਤ ਲੱਗੇ ਹੋਏ ਨੇ ਕਿ ਨਾਭਾ ਨੂੰ ਸਾਫ਼ ਸੁਥਰਾ ਕਰਨ ਲਈ, ਤੇ ਪਰ ਉਹਦੇ ਰਿਜ਼ਲਟ ਵੀ ਆ ਰਹੇ ਨੇ। ਤੇ ਨਾਭੇ ਦੇ ਵਿੱਚ ਕੂੜੇ ਦੀ ਲੜਾਈ ਨਹੀਂ ਚੱਲਦੀ। ਪਹਿਲਾਂ ਤਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ। ਇਹ ਵੀਰੋ, ਮੈਂ ਫੇਰ ਬਾਰ-ਬਾਰ ਪੁੱਛਣਾ ਚਾਹੁੰਦਾ ਕਿ ਨਾਭਾ ਨਿਵਾਸੀ ਇੱਕ ਸਵਾਲ ਗੋਲੂ ਤੋਂ ਪੁੱਛਣ ਕਿ ਤੇਰਾ ਕਾਰੋਬਾਰ ਕੀ ਹੈ, ਤੇਰਾ ਕੰਮਕਾਰ ਕੀ ਹੈ, ਤੇਰਾ ਬਿਜ਼ਨਸ ਕੀ ਹੈ, ਕਿੱਥੋਂ ਤੇਰੀ ਚਾਰ ਕਰੋੜ ਦੀ ਕੋਠੀ ਬਣੀ, ਕਿੱਥੋਂ ਤੇਰੀਆਂ ਇੰਨੀਆਂ ਜਾਇਦਾਦਾਂ ਬਣੀਆਂ। ਇਹ ਤੋਂ ਇੱਕ ਸਵਾਲ ਪੁੱਛੋ। ਟੁੱਟਿਆ ਹੋਇਆ ਪ੍ਰੀਆ ਸਕੂਟਰ ਹੁੰਦਾ ਸੀ, ਕਿਰਾਏ ਦੇ ਮਕਾਨ ਤੇ, ਇਹ ਦਸ਼ਮੇਸ਼ ਕਲੋਨੀ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਤੇ ਰਹਿੰਦਾ ਤੇ ਇੱਕ ਉਹ ਵੀ ਟੁੱਟਿਆ ਜਿਹਾ ਘਰ ਸੀ, ਕੋਈ ਬਹੁਤ ਵੱਡੀ ਕੋਠੀ ਨਹੀਂ ਸੀ। ਤੇ ਪ੍ਰਧਾਨ ਬਣਦੇ ਸਾਰ ਦੋ ਸਾਲ ਦੇ ਵਿੱਚ ਇਹੋ ਜਿਹਾ ਕਿਹੜਾ ਇਹਨੇ ਅਲਾਦੀਨ ਦਾ ਚਿਰਾਗ ਜਿਹੜਾ ਉਹ ਹੱਥ ਘਸਾਇਆ ਤੇ ਇੰਨਾ ਰੁਪਈਆ ਇੱਥੋਂ ਆ ਗਿਆ। ਸਾਰਾ ਨਾਭਾ ਜਾਣਦਾ ਹੈ ਤੈਨੇ ਜਿੰਨੇ ਕਬਜ਼ਿਆਂ ਦੇ ਵਿੱਚ ਪੈਸੇ ਲੁੱਟੇ। ਤੇ ਦੂਜਾ ਤੈਨੇ ਕਿਹਾ ਜੀ ਮਹਾਰਾਜਾ ਪਰਿਵਾਰ ਦੇ ਉੱਥੇ ਜਾ ਕੇ ਤੇਰੀ ਬਹੁਤ ਇੱਜ਼ਤ ਹੋਈ। ਮਹਾਰਾਜਾ ਪਰਿਵਾਰ ਬਹੁਤ ਇੱਕ ਵਧੀਆ ਤੇ ਸ਼ਾਹੀ ਪਰਿਵਾਰ ਹੈ ਔਰ ਰੱਬ ਨੂੰ ਮੰਨਣ ਵਾਲਾ, ਵਾਹਿਗੁਰੂ ਨੂੰ ਮੰਨਣ ਵਾਲਾ ਪਰਿਵਾਰ ਹੈ। ਉਹਦੀ ਉਹਨਾਂ ਦਾ ਵਡੱਪਣ ਹੈ ਕਿ ਤੇਰੇ ਵਰਗੇ ਗੁੰਡੇ ਨੂੰ ਮਾਫ ਕਰਤਾ। ਨਹੀਂ, ਨਿਹੰਗ ਸਿੰਘ ਜਿਹੜੇ ਜੱਥਾ ਇੱਥੇ ਪਹੁੰਚਿਆ ਸੀ, ਉਹਨਾਂ ਨੇ ਤੇਰਾ ਜੋ ਹਾਲ ਕਰਨਾ ਸੀ ਉਹ ਸਾਨੂੰ ਪਤਾ ਹੈ। ਤੂੰ ਸਮੇਂ ਤੇ ਉਹਨਾਂ ਤੋਂ ਮਾਫੀ ਮੰਗਿਆ ਆ ਤਾਂ ਤੇਰਾ ਖਹਿੜਾ ਛੁੱਟ ਗਿਆ। ਐਸਐਚਓ ਚੀਮਾ ਸਾਹਿਬ, ਟੌਹੜਾ ਸਾਹਿਬ, ਸਾਰਿਆਂ ਨੇ ਤੈਨੂੰ ਕਿਹਾ ਵੀ ਚੁੱਪ ਕਰਕੇ ਵਗ ਜਾ, ਨਹੀਂ ਐਫ ਆਈ ਆਰ ਵੀ ਦਰਜ ਹੋਊ, ਪਤਾ ਨਹੀਂ ਕੀ ਕੀ ਤੇਰਾ ਕੀ ਕਰਦੇ ਹੋ। ਤੂੰ ਉਹੋ ਜਿਹੇ ਪਰਿਵਾਰ ਨੂੰ ਜਿਨ੍ਹਾਂ ਬਾਰੇ ਕੋਈ ਉਂਗਲ ਨਹੀਂ ਚੱਕਦਾ, ਤੂੰ ਉਹਨੂੰ ਵੀ ਨਹੀਂ ਬਖਸ਼ਿਆ, ਗਲਤ ਬੋਲਣ ਲੱਗੇ। ਤੇ ਤੂੰ ਕਹਿੰਦਾ ਚਾਰ ਸੌ ਬੰਦਾ ਲੈ ਕੇ ਗਿਆ ਤੀ, ਦੋ ਸੌ ਗਿਆ ਤੀ, ਚਾਰ ਸੌ ਗਿਆ ਤੀ, ਗਿਣਤੀ ਤਾਂ ਬਾਅਦ ਦੀ ਗੱਲ ਹੈ। ਚਾਰ ਸੌ ਬੰਦੇ ਨੇ ਨਹੀਂ ਕੁਝ ਬੋਲਿਆ ਗਲਤ ਸ਼ਬਦ, ਤੂੰ ਕੱਲੇ ਨੇ ਬਕਵਾਸ ਮਾਰੀ ਤੀ ਮਹਾਰਾਜਾ ਪਰਿਵਾਰ ਨੂੰ। ਠੀਕ ਹੈ ਜੀ, ਇਹ ਤੇਰਾ ਦੂਜੀ ਗੱਲ ਦਾ ਜਵਾਬ ਹੈ, ਕਿਉਂਕਿ ਆ ਸਾਰਾ ਪਰਚਾ ਤੇਰੀ ਉਹ ਵੀਡੀਓ ਤੋਂ ਮੈਨੇ ਨੋਟ ਕਰਕੇ ਬਣਾਇਆ, ਮੈਨੂੰ ਐਸੀ ਵੀ ਕੋਈ ਇੱਕ ਅੱਧੀ ਗੱਲ ਭੁੱਲ ਨਾ ਜਾਵਾਂ, ਤੈਨੂੰ ਸਾਰੇ ਜਵਾਬ ਦੇਵਾਂ।
ਤੂੰ ਦੋਸ਼ ਲਾਏ ਵੀ ਬੌੜਾਂ ਗੇਟ ਦਾ ਇੱਕ ਤੇਰੇ ਤੇ ਕੇਸ ਚੱਲਦਾ ਹੈ। ਵੀਰ ਜੀ, ਬੌੜਾਂ ਗੇਟ ਦਾ ਜਿਹੜਾ ਕੇਸ ਹੈ ਬਿਲਕੁਲ ਬੇਬੁਨਿਆਦ ਕੇਸ ਹੈ। ਉਹਦੇ ਵਿੱਚ ਵੀ ਇੱਕ ਸਾਡਾ ਹੀ ਐਮਸੀ ਜਿਹੜਾ ਪਿਛਲੇ ਸਾਢੇ ਤਿੰਨ ਸਾਲ ਤੋਂ ਪ੍ਰਧਾਨ ਬਣਨ ਨੂੰ ਫਿਰਦਾ ਹੈ, ਉਹ ਬੰਦਾ ਉਹਨਾਂ ਨੂੰ ਪੈਸੇ ਦੇ ਕੇ ਮੇਰੇ ਖਿਲਾਫ ਵਰਗਲਾਇਆ ਗਿਆ ਤੀ। ਦਲੀਪ ਬਿੱਟੂ ਜੀ ਸਾਡੇ ਐਮਸੀ ਸਾਹਿਬ ਜਿਉਂਦੇ ਤੀ, ਮਹੇਸ਼ੀ ਐਮਸੀ ਇੱਥੇ ਬੈਠਾ ਤੀ, ਮੱਗੋ ਬੈਠਾ ਤੀ, ਸਾਨੀ ਬੈਠਾ ਤੀ। ਸੀਸੀਟੀਵੀ ਦੇ ਵਿੱਚ ਨਗਰ ਕੌਂਸਲ ਦਫ਼ਤਰ ਦੇ ਵਿੱਚ ਜਿਸ ਟਾਈਮ ਤੇ ਮੇਰੇ ਤੇ ਦੋਸ਼ ਲੱਗੇ, ਉਹਦੀ ਪੂਰੀ ਵੀਡੀਓ ਬਣੀ ਹੋਈ ਹੈ। ਉਹ ਵੀਡੀਓ ਬਣਾ ਕੇ ਪੈਨ ਡਰਾਈਵ 'ਚ ਸੀਸੀਟੀਵੀ ਕੈਮਰੇ ਦੀ ਬਕਾਇਦਾ ਜਿਹੜੀ ਪੈਨ ਡਰਾਈਵ ਸਾਰੀ ਉਹ ਬਣਾ ਕੇ ਉੱਥੇ ਆਪਣੇ ਕੋਤਵਾਲੀ ਦੇ ਵਿੱਚ ਦੇ ਦਿੱਤੀ ਗਈ ਸੀ, ਜਿਸ ਕਰਕੇ ਉਸ ਕੇਸ ਨੂੰ ਖਤਮ ਕਰ ਦਿੱਤਾ ਗਿਆ। ਤੂੰ ਕੀਤੀ ਗੱਲ ਜਵੰਦਾ ਮੈਡਮ ਦੀ। ਜਵੰਦਾ ਮੈਡਮ ਸਾਡੀ ਪਾਰਟੀ ਦੇ ਮੈਡਮ ਨੇ, ਉਹਨਾਂ ਦੇ ਅੱਜ ਕੱਲ੍ਹ ਉਹ ਅਕਾਲੀ ਦਲ ਦੇ ਵਿੱਚ ਨੇ। ਉਹਨਾਂ ਨੇ ਉਹਨਾਂ ਦੇ ਕੀ ਕਿਸੇ ਪਾਰਟੀ ਨਾਲ ਉਹਨਾਂ ਦਾ ਕੀ ਵਖਰੇਵਾਂ ਹੈ, ਕੀ ਉਹਨਾਂ ਨੂੰ ਦੁੱਖ ਤਕਲੀਫ ਹੈ, ਮੇਰਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਨਾ ਹੀ ਮੇਰੀ ਅੱਜ ਤੱਕ ਉਹਨਾਂ ਨਾਲ ਕਿਸੇ ਤਰੀਕੇ ਦੀ ਕੋਈ ਬਹਿਸ ਹੋਈ ਤੇ ਨਾ ਹੀ ਮੇਰੀ ਉਹਨਾਂ ਨਾਲ ਕਿਸੇ ਤਰੀਕੇ ਦੀ ਕੋਈ ਬਾਤ ਘਾਟ ਹੈ। ਫਿਰ ਤੈਨੇ ਕੀਤੀ ਇੱਕ ਪਿੰਡ ਵਾਲੀ ਦੀ ਗੱਲ ਵੀ ਪਿੰਡ ਵਾਲੇ ਨੇ ਤੇਰੇ ਤੇ ਕੋਈ ਦੋਸ਼ ਲਾਏ ਸੀ। ਬਿਲਕੁਲ ਪਿੰਡ ਵਾਲੇ ਨੇ ਵੀ ਕਿਸੇ ਨੇ ਦੋਸ਼ ਲਾਏ ਸੀ, ਕਿਉਂਕਿ ਜਦੋਂ ਬੰਦਾ ਸਾਡਾ ਪਰਿਵਾਰ ਇੱਕ ਨਗਰ ਕੌਂਸਲ ਪ੍ਰਧਾਨ ਜੀ ਦੀ ਸਭ ਤੋਂ ਵੱਡੀ ਸੀਟ ਤੇ ਸੇਵਾ ਨਿਭਾ ਰਿਹਾ ਹੈ, ਇਹ ਐਮਐਲਏ ਤੋਂ ਬਾਅਦ ਸਭ ਤੋਂ ਵੱਡੀ ਸੀਟ ਕਿਹੜੀ ਹੁੰਦੀ ਹੈ? ਨਗਰ ਕੌਂਸਲ ਪ੍ਰਧਾਨ ਦੀ ਹੁੰਦੀ ਹੈ। ਉਸ ਸਮੇਂ ਦੇ ਵਿੱਚ ਕੁਝ ਇਹੋ ਜਿਹੇ ਸ਼ਖਸ ਜਿਹੜੇ ਲੋਕ ਨੇ ਉਹ ਪੈਸੇ ਹੜਪਣ ਲਈ ਜਾਂ ਬਦਨਾਮ ਕਰਨ ਲਈ ਆ ਜਾਂਦੇ ਨੇ, ਜਿਵੇਂ ਤੂੰ ਵੀ, ਤੇਰਾ ਵੀ ਰੋਲ ਇਹੀ ਹੋਇਆ ਗੋਲੂ, ਤੂੰ ਸਿਰੇ ਦਾ ਚੋਰ ਹੈ, ਕੇਬਲ ਚੋਰ ਹੈ। ਬਾਕੀ ਮੈਂ ਪਹਿਲਾਂ ਇੱਥੇ ਚੱਲਦਾ ਤੇ ਉਹ ਮਸਲਾ ਵੀ ਸਾਰੇ ਐਮਸੀਆਂ ਨੂੰ ਪਤਾ ਹੈ ਕਿ ਕੀ ਮਸਲਾ ਸੀ। ਉਹਨਾਂ ਨੇ ਝੂਠੇ ਦੋਸ਼ ਲਾਏ ਸੀ ਪਿੰਡ ਵਾਲੀ ਜਿਹੜੇ ਕਿਸੇ ਨੇ ਲਾਏ ਸੀ, ਤੇ ਉਸ ਤੋਂ ਬਾਅਦ ਅਸੀਂ ਉਹਦਾ ਸਟਰਿੰਗ ਸਪਰਿੰਗ ਆਪਰੇਸ਼ਨ ਕਰਕੇ ਸਟਰਿੰਗ ਆਪਰੇਸ਼ਨ ਕਰਕੇ ਅਸੀਂ ਉਹ ਸਾਰੀ ਚੀਜ਼ ਸਾਬਤ ਕਰਤੀ ਤੀ ਤੇ ਉਹ ਮਸਲਾ ਥਾਣੇ ਜਾ ਕੇ ਤੂੰ ਕਰ ਕਹਿ ਰਿਹਾ ਵੀ ਇਹ ਮਾਫੀ ਮੰਗਣ ਨੂੰ ਫਿਰਦਾ ਤੀ, ਜਿਹਨੇ ਮੇਰੇ ਤੇ ਦੋਸ਼ ਲਾਏ ਤੀ ਮਾਫੀ ਉਹ ਮੰਗ ਕੇ ਗਈ ਤੀ ਥਾਣੇ, ਕਿਉਂਕਿ ਝੂਠੇ ਦੋਸ਼ ਸੀ। ਫਿਰ ਆ ਗਈ ਤੇਰੀ ਐਸਡੀਐਮ ਦੀ ਗੱਲ। ਤੂੰ ਜਿਹੜੇ ਐਸਡੀਐਮ ਨੂੰ ਬਹੁਤ ਚੰਗਾ ਕਹਿ ਰਿਹਾ ਹੈ, ਤੁਹਾਡੇ ਤਾਂ ਆਪ ਹੀ ਚੰਗਾ ਕਹਿਣਾ, ਕਿਉਂਕਿ ਐਸਡੀਐਮ ਨੇ ਜਿੰਨਾ ਨਾਭੇ ਨਗਰ ਕੌਂਸਲ ਦਾ ਤੇ ਨਾਭਾ ਸ਼ਹਿਰ ਦਾ ਨੁਕਸਾਨ ਕੀਤਾ, ਉਹਦੀ ਚੱਟੇ ਹਜੇ ਤੱਕ ਹਰੇ ਨਹੀਂ ਹੋਏ। ਸਾਡੀ ਸਿਨੇਮਾ ਰੋਡ ਦੀ ਸੜਕ ਚੰਗੀ ਭਲੀ ਬਣਦੀ ਬਣਾਉਂਦੀ ਉਸ ਐਸਡੀਐਮ ਨੇ ਰੋਕੀ ਤੇ ਉਹਨੂੰ ਦੋ ਸਾਲ ਡੇਢ ਸਾਲ ਸਾਡਾ ਲੰਘ ਗਿਆ ਤੇ ਅੱਜ ਉਹ ਸੜਕ ਦਾ ਕੰਮ ਦੁਬਾਰਾ ਸ਼ੁਰੂ ਹੋਇਆ। ਸਾਨੂੰ ਪਤਾ ਐਮਐਲਏ ਦੇਵਮਾਨ ਜੀ ਤੇ ਅਸੀਂ ਸਾਰੀ ਐਮਸੀ ਟੀਮ ਨੇ ਕਿੰਨੀ ਕੋਸ਼ਿਸ਼ ਕੀਤੀ ਕਿ ਉਹ ਜਿਹੜਾ ਕੰਮ ਹੈ ਦੁਬਾਰਾ ਤੋਂ ਚਾਲੂ ਕੀਤਾ ਜਾ ਸਕੇ। ਤੈਂ ਕਿਹਾ ਕਿ ਦੇਵਮਾਨ ਤੇ ਜੱਸੀ ਨੂੰ ਤੂੰ ਉਲਟ ਬੋਲਦਾ ਤੀ। ਮੈਂ ਕਦੇ ਵੀ ਦੇਵਮਾਨ ਤੇ ਜੱਸੀ ਨੂੰ ਇਹ ਉਲਟ ਨਹੀਂ ਬੋਲਿਆ। ਦੇਵਮਾਨ ਜੱਸੀ ਜੀ ਜਦੋਂ ਆਮ ਆਦਮੀ ਪਾਰਟੀ 'ਚ ਸੀ ਤੇ ਮੈਂ ਕਾਂਗਰਸ ਪਾਰਟੀ ਸੀ, ਅਸੀਂ ਓਪੋਜੀਸ਼ਨ ਦੇ ਰਾਹੀਂ ਮੈਂ ਬੋਲਦਾ ਸੀ। ਪਰਸਨਲੀ ਉਹਨਾਂ ਨਾਲ ਮੇਰਾ ਕੋਈ ਲਿੰਕ, ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ। ਉਹੀ ਪਾਰਟੀ ਦੇ ਦੇਵਮਾਨ ਜੀ ਨੇ ਤੇ ਜੱਸੀ ਨੇ ਮੈਨੂੰ ਤੇ ਮੇਰੀ ਪਤਨੀ ਨੂੰ ਇੱਥੋਂ ਨਗਰ ਕੌਂਸਲ ਦਾ ਪ੍ਰਧਾਨ ਬਣਾ ਕੇ ਸੇਵਾ ਦਿੱਤੀ। ਤੇ ਹੁਣ ਆ ਗਈ ਤੇਰੀ ਗੱਲ, ਮੱਖਣ ਸਿੰਘ ਲਾਲਕਾ ਤੂੰ ਕਿਹਾ ਗਲਤ ਬੋਲਦਾ, ਤੇ ਮੈਂ ਤੇਰੇ ਤੋਂ ਪੁੱਛਣਾ ਚਾਹੁੰਦਾ ਕਿ ਮੱਖਣ ਲਾਲ ਲਾਲਕਾ ਤੇ ਕਬੀਰ ਦਾਸ ਬਾਰੇ ਜਿੰਨੀ ਬਕਵਾਸ ਤੂੰ ਮਾਰਦਾ ਰਿਹਾ ਮੇਰੇ ਸਾਹਮਣੇ, ਤੂੰ ਮੱਖਣ ਲਾਲ ਨੂੰ ਐ ਕਰ ਗੁਰਦੁਆਰੇ ਚੜ੍ਹ ਕਿ ਤੂੰ ਮੱਖਣ ਲਾਲ ਲਾਲਕਾ ਨੂੰ ਮਾਂ ਭੈਣ ਦੀਆਂ ਗਾਲਾਂ ਵੀ ਮੇਰੇ ਸਾਹਮਣੇ ਕੱਢੀਆਂ ਨੇ। ਜਿਸ ਬੰਦੇ ਨੇ ਤੈਨੂੰ ਦੋ ਸਾਲ ਪ੍ਰਧਾਨਗੀ ਦਿੱਤੀ ਤੇ ਤੋਂ ਇੱਕ ਰੁਪਈਆ ਨਹੀਂ ਲਿੱਤਾ, ਉਸ ਬੰਦੇ ਦੇ ਖਿਲਾਫ ਤੂੰ ਇੰਨੀ ਬਕਵਾਸ ਮਾਰੀ ਹੈ। ਤੇ ਉਸ ਤੋਂ ਬਾਅਦ ਕਬੀਰ ਦਾਸ ਜੀ ਦੀ ਗੱਲ ਆਉਂਦੀ ਹੈ। ਕਬੀਰ ਦਾਸ ਦੇ ਪਿੱਠ ਪਿੱਛੋਂ ਜਿੰਨੀ ਤੂੰ ਕੁੱਤੇ ਵਾਂਗ ਭੌਂਕਦਾ ਰਿਹਾ, ਕਬੀਰ ਦਾਸ ਦੀ ਇੱਕ ਵੀਡੀਓ ਵੀ ਆਈ ਸੀ ਜਿਹਦੇ ਵਿੱਚ ਤੂੰ ਕਬੀਰ ਦਾਸ ਦੇ ਐਂਟੀ ਵੋਟਾਂ ਪਵਾਈਆਂ, ਉਹ ਵੀਡੀਓ ਬਾਰੇ ਤੇਰਾ ਕੀ ਕਹਿਣਾ? ਨਹੀਂ, ਉਹ ਵੀਡੀਓ ਵੀ ਵਾਇਰਲ ਕਰਾਂਗੇ ਤੇਰੀ ਜਲਦੀ, ਉਹ ਤੇਰਾ ਜਿਹੜਾ ਤੇਰੀ ਦੋਗਲਾਪਣ ਦਾ, ਤੇਰਾ ਦੋ ਮੂੰਹਾ ਸੱਪ ਵਾਲਾ ਚਿਹਰਾ ਹੈ, ਉਹ ਵੀ ਦਿਖਾਵਾਂਗੇ। ਤੇ ਤੂੰ ਗੱਲ ਕੀਤੀ ਹੈ ਅਹ ਬੰਦਿਆਂ ਦੀ ਕਿ ਤੈਨੇ ਬੰਦਿਆਂ ਨਾਲ ਵਿਗਾੜੀ। ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਛੱਜ ਤਾਂ ਬੋਲੇ, ਛੰਨਣੀ ਕੀ ਬੋਲੇ? ਗੋਲੂ ਚੋਰ, ਮੈਨੂੰ ਐ ਦੱਸ, ਅੱਜ ਜਾਦੂ ਭਰਾ ਜਿਹਦੇ ਕਰਕੇ ਤੂੰ ਅੱਜ ਸਟੈਂਡ ਹੋਇਆ, ਜਾਦੂ ਜਿਹਨੇ ਤੇਰੇ ਕਰਕੇ ਪਤਾ ਨਹੀਂ ਕਿੰਨੀਆਂ ਲੜਾਈਆਂ ਮੁੱਲ ਲਿੱਤੀਆਂ, ਅੱਜ ਜਾਦੂ ਨਾਲ ਕਿਉਂ ਨਹੀਂ ਜਾਦੂ ਤੈਨੂੰ ਬੁਲਾਉਂਦਾ? ਕਿਉਂ ਤੇਰਾ ਸਰਕਲ ਦਾ ਕੋਈ ਵੀ ਯਾਰ ਦੋਸਤ ਤੇਰੇ ਕੰਨੀ ਝਾਕਦਾ ਵੀ ਨਹੀਂ ਹੈਗਾ? ਸਾਡਾ ਗੁਰਪ੍ਰੀਤ ਮਿਸਤਰੀ ਭਰਾ ਸਾਡਾ, ਉਹ ਕਿਉਂ ਨਹੀਂ ਤੇਰੇ ਕੋਈ ਤੇਰੇ ਕੰਨੀ ਕੋਈ ਝਾਕਦਾ? ਸਾਡਾ ਤੇਜੀ ਵੀਰ ਕਿਉਂ ਨਹੀਂ ਝਾਕਦਾ? ਸਾਡਾ ਸਣੀ ਗੱਠ ਵੀਰਾ ਤੇਰਾ, ਉਹ ਕਿਉਂ ਨਹੀਂ ਤੇਰੇ ਝਾਕਦਾ ਤੇਰੇ ਕੰਨੀ? ਨੋਨੀ ਪੰਡਤ ਜੀ, ਕੁਲਦੀਪ ਪ੍ਰੋਫੈਸਰ ਜੀ, ਸੋਨੀ ਚੌਧਰੀ ਮਾਜਰੇ ਵਾਲਾ, ਇਹ ਬੰਦੇ ਸਾਰੇ ਕਿਉਂ ਤੇਰਾ ਖਹਿੜਾ ਛੱਡ ਕੇ? ਕਿਉਂਕਿ ਤੂੰ ਸਿਰੇ ਦਾ ਚੋਰ ਹੈ, ਤੂੰ ਸੈਲਫਿਸ਼ ਬੰਦਾ ਹੈ, ਤੂੰ ਕਿਸੇ ਦਾ ਮਿੱਤ ਨਹੀਂ, ਸਿਰਫ ਤੂੰ ਪੈਸੇ ਦਾ ਮਿੱਤ ਹੈ, ਕਿਉਂਕਿ ਤੂੰ ਚੋਰ ਹੈ। ਉਸ ਤੋਂ ਬਾਅਦ ਆ ਗਈ ਰਾਜੂ ਖੰਨਾ ਜੀ ਦੀ ਗੱਲ। ਰਾਜੂ ਖੰਨਾ ਜੀ ਇੱਕ ਬੜੀ ਵੱਡੀ ਸ਼ਖਸੀਅਤ, ਰਾਠੀ ਬਾਈ ਰਾਜੂ ਖੰਨਾ ਜੀ ਦੇ ਅਗੇਂਸਟ ਤੂੰ ਜਾ ਕੇ ਇਲੈਕਸ਼ਨ ਦੇ ਵਿੱਚ ਭੁਗਤਿਆ। ਸਾਰਾ ਨਾਭਾ ਜਾਣਦਾ ਹੈ, ਸਾਰੀ ਅਕਾਲੀ ਦਲ ਦੀ ਪਾਰਟੀ ਜਾਣਦੀ ਹੈ, ਸਾਰਾ ਤੇਰਾ ਸਰਕਲ ਜਾਣਦਾ ਕਿ ਤੂੰ ਰਾਜੂ ਖੰਨਾ ਜੀ ਨੇ ਤੈਨੂੰ ਸਟੈਂਡ ਕੀਤਾ। ਤੈਨੂੰ ਨਲੀ ਪੂੰਝਣ ਦੀ ਆ ਨਲੀ ਪੂੰਝਣ ਦੀ ਤੈਨੂੰ ਅਕਲ ਨਹੀਂ ਤੀ। ਰਾਜੂ ਖੰਨਾ ਜੀ ਨੇ ਤੈਨੂੰ ਬੰਦਿਆਂ ਦੇ ਵਿੱਚ ਬੈਠਣਾ ਸਿਖਾਇਆ। ਤੇਰੇ ਕੋਲ ਟੁੱਟਿਆ ਹੋਇਆ ਪ੍ਰੀਆ ਮੋਟਰਸਾਈਕਲ ਤੇ ਅੱਜ ਤੂੰ ਨੋਵਾ ਗੱਡੀ 'ਚ ਘੁੰਮਦਾ, ਚਾਰ ਕਰੋੜ ਦੀ ਤੇਰੀ ਕੋਠੀ ਹੈ ਤੇ ਜਿੰਨੇ ਵੀ ਹੋਰ ਤੇਰੇ ਪਲਾਟ ਨੇ, ਸਾਰਿਆਂ ਦੀ ਲਿਸਟ ਤਿਆਰ ਹੈ। ਤੇ ਹੁਣ ਆ ਗਈ, ਮੈਂ ਤਾਂ ਤੈਨੂੰ ਕਹਿਣਾ ਚਾਹੁੰਦਾ ਕਿ ਤੂੰ ਸਿਰੇ ਦਾ ਬੇਭਾਗ ਹੈ। ਜਿਹਦੇ ਨਾਲ ਤੂੰ ਹੁੰਨਾ ਉਹ ਬੰਦਾ ਹਾਰ ਜਾਂਦਾ। ਸਾਰਾ ਨਾਭਾ ਜਾਣਦਾ, ਖੁਦ ਮੱਖਣ ਲਾਲਕਾ ਵੀ ਜਾਣਦਾ, ਉਹਦੀ ਮਜਬੂਰੀ ਹੈ ਕਿਉਂਕਿ ਉਹਦੇ ਕੋਲ ਐਮਸੀ ਕੋਈ ਰਿਹਾ ਨਹੀਂ ਵੀ ਤੈਨੂੰ ਨਾਲ ਰੱਖਣਾ। ਮੱਖਣ ਲਾਲਕਾ ਦੀ ਟਿਕਟ ਕਟਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਗੋਲੂ ਤੇਰਾ ਤੀ, ਕਿਉਂਕਿ ਤੈਨੇ ਇੰਨੀ ਲੁੱਟ ਮਚਾਈ, ਤੈਨੇ ਇੰਨੀਆਂ ਚੋਰੀਆਂ ਕੀਤੀਆਂ ਨਾਭੇ, ਉਹਦਾ ਖਮਿਆਜਾ ਮੱਖਣ ਲਾਲਕਾ ਨੂੰ ਭੁਗਤਣਾ ਪਿਆ, ਉਹਦੀ ਟਿਕਟ ਕੱਟ ਗਈ। ਤੇ ਉਹ ਤੋਂ ਬਾਅਦ ਤੂੰ ਕਬੀਰ ਦਾਸ ਜੀ ਨਾਲ ਰਲਿਆ, ਕਬੀਰ ਦਾਸ ਵੀ ਤੇਰੇ ਕਰਕੇ ਹਾਰੇ। ਨਹੀਂ ਜਿੰਨੀ ਵਧੀਆ ਵੋਟ ਕਬੀਰ ਦਾਸ ਨੂੰ ਪਈ ਤੀ, ਬੰਦਾ ਵਧੀਆ ਤੀ ਉਹ, ਪਰ ਤੇਰੇ ਵਰਗੇ ਬੇਭਾਗ ਜਦੋਂ ਕਬੀਰ ਦਾਸ ਜੀ ਨਾਲ ਰਲ ਗਏ ਤਾਂ ਚੰਗੇ ਬੰਦਿਆਂ ਦੇ ਮੂਹਰੇ ਤੂੰ ਕੱਲਾ ਬੇਭਾਗ ਭਾਰੀ ਪੈ ਗਿਆ ਤੇ ਨਾਭੇ ਦੇ ਲੋਕਾਂ ਨੇ ਦੁਤਕਾਰਤਾ, ਤੇਰੇ ਕਰਕੇ ਵੋਟਾਂ ਨਹੀਂ ਪਾਈਆਂ ਹੈਗੀਆਂ। ਤੂੰ ਗੱਲ ਕਰਦਾ ਬਰਿੰਦਰ ਬਿੱਟੂ ਦੀ, ਬਰਿੰਦਰ ਬਿੱਟੂ ਜੀ ਨਾਲ ਮੇਰਾ ਕੋਈ ਨਿੱਜੀ ਰੌਲਾ ਨਹੀਂ ਹੈਗਾ, ਓਪੋਜੀਸ਼ਨ ਦਾ ਰੌਲਾ ਹੈ। ਅੱਜ ਵੀ ਬਰਿੰਦਰ ਬਿੱਟੂ ਜਿਹੜਾ ਮੇਰਾ ਭਾਈ ਹੈ। ਤੂੰ ਗੱਲ ਕਰਦਾ ਰਜੇਸ਼ ਬੱਬੂ ਜੀ ਦੀ, ਅਮਨ ਠੇਕੇਦਾਰ ਜੀ ਦੀ, ਸੋਮਨਾਥ ਢੱਲ ਜੀ ਦੀ, ਇਹ ਤਿੰਨੇ ਮੇਰੇ ਸਤਿਕਾਰਯੋਗ ਨੇ, ਮੇਰੇ ਚਾਚਾ ਜੀ ਨੇ। ਮੈਨੂੰ ਚੰਗਾ ਕਹਿਣ, ਮੈਨੂੰ ਮਾੜਾ ਕਹਿਣ, ਇਹਨਾਂ ਦਾ ਹੱਕ ਹੈ। ਇਹ ਵੱਡੇ ਨੇ, ਇਹ ਸਤਿਕਾਰਯੋਗ ਨੇ, ਇਹ ਮੈਨੂੰ ਮਾੜਾ ਵੀ ਕਹਿ ਸਕਦੇ ਨੇ, ਮੈਨੂੰ ਚੰਗਾ ਵੀ ਕਹਿ ਸਕਦੇ ਨੇ। ਅੱਜ ਵੀ ਰਜੇਸ਼ ਬੱਬੂ ਜੀ ਨਾਲ ਮੇਰੀ ਡੇਲੀ ਗੱਲ ਹੁੰਦੀ ਹੈ, ਅਸ਼ੋਕ ਬਾਂਸਲ ਜੀ ਨਾਲ ਮੇਰੀ ਡੇਲੀ ਗੱਲ ਹੁੰਦੀ ਹੈ। ਅਮਨ ਠੇਕੇਦਾਰ ਤਾਂ ਹੈ ਹੀ ਮੇਰਾ ਚਾਚਾ, ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਕਿਉਂਕਿ ਸਾਡੇ ਨਗਰ ਕੌਂਸਲ ਨਾਭਾ ਦੇ ਠੇਕੇਦਾਰ ਨੇ। ਤੇ ਸੋਮਨਾਥ ਢੱਲ ਜੀ ਜਿਹੜੇ ਉਹ ਵਪਾਰ ਮੰਡਲ ਦੇ ਠੇਕੇਦਾਰ ਨੇ, ਆਪਣਾ ਵਪਾਰ ਮੰਡਲ ਦੇ ਨੇ, ਉਹ ਵੀ ਮੇਰਾ ਉਹਨਾਂ ਨਾਲ ਰਿਸ਼ਤਾ ਹੈ। ਚੋ ਇੱਕ ਬੰਦੇ ਦਾ ਮੈਂ ਨਾਂ ਲੈਣਾ ਭੁੱਲ ਗਿਆ, ਜਿਹਦੇ ਪੈਸੇ ਚੋਰ ਗੋਲੂ ਚੋਰ ਤੂੰ ਅੱਜ ਤੱਕ ਜਿਹਦੇ ਪੈਸੇ ਨਹੀਂ ਮੋੜੇ, ਵਿਵੇਕ ਸਿੰਗਲਾ। ਵੀਹ ਲੱਖ ਰੁਪਇਆ ਵਿਵੇਕ ਸਿੰਗਲਾ ਨੇ ਤੇਰੀ ਪ੍ਰਧਾਨਗੀ ਤੇ ਖਰਚਿਆ। ਇਹੋ ਜਿਹਾ ਤੂੰ ਬੰਦਾ ਘਟੀਆ ਬੰਦਾ, ਉਹ ਘੱਟੋ ਘੱਟ ਜਿਹੜੇ ਹੱਥ ਫੜੇ ਪੈਸੇ ਤੀ ਉਹ ਤਾਂ ਮੋੜ ਦੇ। ਸਾਰੇ ਨਾਭੇ ਦੇ ਵਿੱਚ ਤੇਰਾ ਜਲੂਸ ਕੱਢ ਰੱਖਿਆ ਵਿਵੇਕ ਨੇ ਕਿ ਤੂੰ ਉਹਦੇ ਪੈਸੇ ਨਹੀਂ ਮੋੜੇ। ਜੇ ਤੂੰ ਅੱਜ ਤਾਂ ਤੇਰੇ ਤੇ ਰੱਬ ਦੀ ਕਿਰਪਾ ਹੈ, ਬਥੇਰੀ ਤੇਰੇ ਕੋਲ ਠੱਗੀ ਠੋਰੀ ਦੀ ਤੇਰੇ ਕੋਲ ਪੈਸੇ ਨੇ, ਜਿੰਨਾ ਤੂੰ ਸ਼ੰਟੀ ਨੂੰ ਲੁੱਟਿਆ ਬਥੇਰੀ ਤੇਰੇ ਕੋਲ ਉਸ ਪੈਸਿਆਂ ਦੀ, ਰਮਨ ਠੇਕੇਦਾਰ ਨੂੰ ਤੈਨੇ ਲੁੱਟਿਆ, ਸਾਰੇ ਪੈਸੇ ਤੇਰੇ ਕੋਲ ਜਮ੍ਹਾਂ ਨੇ। ਅੱਜ ਤਾਂ ਮੋੜ ਦੇ ਕਬੀਰ ਉਹਦੇ ਵਿਵੇਕ ਸਿੰਗਲੇ ਦੇ ਪੈਸੇ। ਤੇ ਫੇਰ ਆ ਗਈ ਬਾਮਨ ਦਵਾਸੀ ਦੀ ਗੱਲ। ਤੂੰ ਕਹਿ ਬਾਮਨ ਦਵਾਸੀ ਤੇ ਤੂੰ ਬਾਹਰ ਨਹੀਂ ਨਿਕਲਿਆ। ਉਹ ਘਟੀਆ ਬੰਦੇ ਗੋਲੂ, ਤੇਰਾ ਹੁਣ ਮੈਂ ਕੀ ਕਹਾਂ, ਮੈਂ ਖੁਦ ਨਿਮਾਣਾ ਹੋ ਕੇ ਸਾਡੇ ਬਾਲਮੀਕੀ ਭਾਈਚਾਰੇ ਤੋਂ, ਸਾਡੇ ਜਿਹੜੇ ਮੁਲਾਜ਼ਮਾਂ ਤੋਂ ਗਲਤੀ ਨਾਲ ਉਹ ਬੋਰਡ ਉੱਤਰ ਗਏ ਸੀ। ਮੇਰਾ ਉਦੋਂ ਵੀ ਇਹੀ ਬਿਆਨ ਸੀ, ਮੇਰਾ ਹੁਣ ਵੀ ਇਹੀ ਬਿਆਨ ਸੀ। ਉਸ ਭਾਈਚਾਰੇ ਦੀ ਮਾਫੀ ਮੈਂ ਮੰਗਣ ਗਿਆ ਸੀ ਲੋਕਾਂ ਤੋਂ ਕਿ ਸਾਡੇ ਸਫਾਈ ਕਰਮਚਾਰੀਆਂ ਤੋਂ ਗਲਤੀ ਨਾਲ ਬੋਰਡ ਉੱਤਰ ਗਏ, ਬਾਵਨ ਦਵਾਸੀ ਦੇ ਦੋ ਬੋਰਡ ਉੱਤਰ ਗਏ ਸੀ। ਮੈਂ ਮਾਫੀ ਮੰਗਣ ਗਿਆ ਸੀ ਦੇਵੀ ਦਾਲਾ ਚੌਂਕ 'ਚ ਪੰਜ ਸੌ ਬੰਦੇ ਦੇ ਵਿੱਚ। ਤੂੰ ਕਿੱਥੇ ਸੀ ਉਦੋਂ? ਤੂੰ ਤਾਂ ਹੈ ਵੀ ਨਹੀਂ ਸੀ। ਮੈਂ ਇਕੱਲਾ ਗਿਆ ਸੀ, ਮੇਰੇ ਨਾਲ ਸਾਨੀ ਸੀ, ਮੇਰੇ ਨਾਲ ਤਜਿੰਦਰ ਖਹਿਰਾ ਸੀ। ਉਹ ਅਸੀਂ ਗਏ ਸੀ, ਜਾ ਕੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਕਿ ਇਹਨਾਂ ਤੋਂ ਗਲਤੀ ਨਾਲ ਬੋਰਡ ਉੱਤਰ ਕੇ, ਮੇਰਾ ਤਾਂ ਕੋਈ ਰੋਲ ਹੀ ਨਹੀਂ ਸੀ। ਤੂੰ ਜਿਹੜਾ ਮੇਰਾ ਕੁਝ ਕਰਾਉਣਾ ਸੀ ਕਰਾ ਦਿੰਦਾ ਉਦੋਂ। ਤੂੰ ਕਾਹਦਾ ਅਹਿਸਾਨ ਕਰਦਾ? ਤੂੰ ਹੈ ਕੀ? ਤੂੰ ਤਾਂ ਉਂਗਲਬਾਜ਼ ਬੰਦਾ। ਉਸ ਤੋਂ ਬਾਅਦ ਆਜੋ ਜੀ, ਤੂੰ ਗੱਲ ਕਰਦਾ ਐਮਸੀਆਂ ਦੇ ਪੋਚੇ ਮਾਰਨ ਦੀ। ਤੂੰ ਕਹਿੰਦਾ ਵੀ ਮੈਂ ਐਮਸੀਆਂ ਦੇ ਪੋਚੇ ਮਾਰਦਾ। ਜਿਹਨੂੰ ਤੂੰ ਐਮਸੀਆਂ ਦੇ ਪੋਚੇ ਮਾਰਨਾ ਕਹਿੰਦਾ, ਉਹਨੂੰ ਸਤਿਕਾਰ ਕਹਿੰਦੇ ਨੇ। ਸਾਰੀ ਐਮਸੀ ਟੀਮ ਨੇ ਰਲ ਕੇ ਵੋਟ ਪਾ ਕੇ ਮੇਰੀ ਪਤਨੀ ਸੁਜਾਤਾ ਚਾਵਲਾ ਨੂੰ ਨਗਰ ਕੌਂਸਲ ਪ੍ਰਧਾਨ ਬਣਾਇਆ। ਉਹਨਾਂ ਦਾ ਕੰਮ ਕਰਨਾ, ਉਹਨਾਂ ਦੇ ਫਾਇਦਾ ਕਰਨਾ, ਉਹਨਾਂ ਦੇ ਹਰੇਕ ਦੁੱਖ ਸੁੱਖ 'ਚ ਖੜਨਾ, ਉਹਨਾਂ ਦੀ ਨਗਰ ਕੌਂਸਲ ਨੂੰ ਹਰ ਸੁਵਿਧਾ ਦੇਣੀ ਜਿਹੜੀ ਹੈ ਉਹ ਸਾਡੀ ਡਿਊਟੀ ਹੈ। ਸਮਝ ਗਿਆ ਮੇਰੀ ਗੱਲ? ਇਹਨੂੰ ਪੋਚੇ ਮਾਰਨਾ ਨਹੀਂ ਕਹਿੰਦੇ, ਇਹਨੂੰ ਸਤਿਕਾਰ ਕਰਨਾ ਕਹਿੰਦੇ ਨੇ। ਤੈਨੂੰ ਵੀ ਸਤਿਕਾਰ ਬਹੁਤ ਦਿੱਤਾ, ਪਰ ਤੂੰ ਇਹ ਸਤਿਕਾਰ ਦੇ ਲਾਇਕ ਨਹੀਂ ਸੀ। ਤੇ ਉਸ ਤੋਂ ਬਾਅਦ ਗੱਲ ਕਰਦਾ ਤੂੰ ਐਮਸੀਆਂ ਦੀ, ਤੇਰੀ ਔਕਾਤ ਨਹੀਂ ਹੈਗੀ ਤੂੰ ਐਮਸੀਆਂ ਦੀ ਗੱਲ ਕਰੇ। ਸਾਨੀ ਐਮਸੀ ਨੂੰ ਟਿਕਟ ਦਿੱਤੀ ਅਕਾਲੀ ਦਲ ਨੇ, ਤੂੰ ਓਪੋਜੀਸ਼ਨ ਦੀ ਹੈਲਪ ਕਰਕੇ ਸਾਨੀ ਐਮਸੀ ਨੂੰ ਹਰਾਇਆ। ਤੂੰ ਸਨੀ ਗੱਠ ਦੀ ਪਿਛਲੀ ਵਾਰ ਅਕਾਲੀ ਦਲ ਦੀ ਟਿਕਟ ਕਟਾਈ, ਸਨੀ ਸਨੀ ਗੱਠ ਸਾਡਾ ਆਜ਼ਾਦ ਲੜਿਆ, ਸਾਢੇ ਛੇ ਸੌ ਵੋਟ ਮਿਲੀ। ਉਸ ਤੋਂ ਬਾਅਦ ਅਗਲੀ ਵਾਰ ਟਿਕਟ ਲੈ ਕੇ ਉਹ ਜਿੱਤਿਆ। ਉਹ ਟਿਕਟ ਕਟਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਤੇਰਾ ਸੀ, ਸਾਰਾ ਨਾਭਾ ਜਾਣਦਾ, ਸਨੀ ਗੱਠ ਵੀ ਜਾਣਦਾ। ਸਾਡਾ ਬਬਲੂ ਖੋਰਾ ਤੇ ਸਾਡੀ ਬਣੀ ਖੋਰਾ, ਸਾਡੇ ਦੋਨੋਂ ਭਰਾ, ਬਬਲੂ ਖੋਰਾ ਵੀ ਸਾਡਾ ਐਮਸੀ ਭਰਾ ਹੈ। ਬਬਲੂ ਖੋਰਾ ਤੇ ਬਣੀ ਖੋਰੇ ਦੇ ਭਰਾ ਦੇ ਵਿਆਹ ਦਾ ਇੱਕ ਮਸਲਾ ਹੋਇਆ ਤੀ, ਯਾਦ ਕਰ ਗੋਲੂ ਚੋਰ, ਤੂੰ ਕੀ ਕੀਤਾ ਤੀ? ਅਮਨਪਾਲ ਵਿਰਕ ਐਸਐਚਓ ਤੀ, ਤੂੰ ਧੱਕੇ ਨਾਲ ਪੁਲਿਸ ਭੇਜ ਕੇ ਉਹਦੇ ਨਵੇਂ ਜੋੜੇ, ਨਵੇਂ ਵਿਆਹੇ ਜੋੜੇ ਨੂੰ, ਭਰਾ ਨੂੰ ਤੇ ਉਹਦੀ ਭਰਜਾਈ ਨੂੰ ਥਾਣੇ ਬੁਲਾਇਆ ਸੀ। ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਐਮਸੀਆਂ ਦੀ ਗੱਲ ਕਰਦਾ, ਘਟੀਆ ਬੰਦਾ ਗੋਲੂ। ਅੱਗੇ ਗੱਲ ਕਰ, ਤੂੰ ਸ਼ੰਟੀ ਪ੍ਰਧਾਨ ਦੀ ਕਰ ਰਿਹਾ ਵੀ ਸ਼ੰਟੀ ਪ੍ਰਧਾਨ ਦੇ ਤੂੰ ਖਿਲਾਫ ਸੀ। ਮੇਰਾ ਸ਼ੰਟੀ ਪ੍ਰਧਾਨ ਨਾਲ ਕੋਈ ਰੌਲਾ ਨਹੀਂ ਤੀ, ਸਾਡਾ ਨਿੱਜੀ ਰੌਲਾ ਨਾ ਸ਼ੰਟੀ ਪ੍ਰਧਾਨ ਜੀ ਨਾਲ ਤੀ, ਨਾ ਬਾਤਸ਼ ਪੀਏ ਸਾਹਿਬ ਨਾਲ ਤੀ। ਸ਼ੰਟੀ ਪ੍ਰਧਾਨ ਜੀ ਅੱਜ ਦੁਨੀਆ 'ਚ ਨੇ ਨਹੀਂ ਰਹੇ, ਪਰ ਸਾਢੇ ਤਿੰਨ ਸਾਲ ਜਦੋਂ ਦੀ ਇਹ ਸੀਟ ਦੀ ਸੇਵਾ ਮਿਲੀ, ਅਸੀਂ ਰੱਜ ਕੇ ਸ਼ੰਟੀ ਪ੍ਰਧਾਨ ਜੀ ਦਾ ਸਤਿਕਾਰ ਕੀਤਾ। ਅੱਜ ਵੀ ਬਾਤਸ ਪੀਏ ਸਾਹਿਬ ਨੂੰ ਕੋਈ ਵੀ ਫੋਨ ਕਰਕੇ ਪੁੱਛ ਸਕਦਾ ਹੈ ਕਿ ਨਗਰ ਕੌਂਸਲ ਨਾਭਾ ਵੱਲੋਂ ਅਸੀਂ ਕਦੇ ਉਹਨਾਂ ਨੂੰ ਉਹਨਾਂ ਦਾ ਕਹਿਣਾ ਨਹੀਂ ਮੋੜਿਆ, ਕਿਉਂਕਿ ਉਹ ਚੁਣੇ ਹੋਏ ਨੁਮਾਇੰਦੇ ਨੇ। ਤੇ ਇਹ ਗੱਲ ਸਤਿਕਾਰ ਦੀ ਜਿਹੜੀ ਤੂੰ ਕਰਦਾ ਹੈ, ਤੂੰ ਕਹਿ ਰਿਹਾ ਨਾ ਮੈਂ ਤੈਨੂੰ ਜਾਣਦਾ ਤੇ ਨਾ ਮੈਂ ਤੇਰਾ ਤੋਂ ਕੁਝ ਲੈਣਾ ਦੇਣਾ। ਠੀਕ ਹੈ, ਤੇਰੇ ਨਾਲ ਬਿਲਕੁਲ ਲੈਣਾ ਦੇਣਾ ਨਹੀਂ। ਲਾਸਟ ਲਾਈਨ ਮੈਂ ਪੂਰੀ ਕਰੂੰਗਾ, ਗੁੰਡਾ ਕੌਣ ਹੈ ਉਹ ਵੀ ਦੱਸ ਦੂੰਗਾ। ਬਿਲਕੁਲ ਤੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਨਹੀਂ ਚਾਹੁੰਦਾ ਸੀ ਕਿ ਤੇਰੇ ਨਿੱਜੀ ਘਰੇਲੂ ਮਸਲਿਆਂ ਤੇ ਮੈਂ ਬੋਲਾਂ, ਪਰ ਅੱਜ ਮਜਬੂਰ ਕਰਤਾ ਤੂੰ ਘਟੀਆ ਬੰਦੇ ਗੋਲੂ। ਯਾਦ ਕਰ ਰੋਹਿਤ ਢੀਂਗਰਾ, ਯਾਦ ਕਰ ਜਾਦੂ ਦਾ ਹੋ ਜਾਦੂ ਦੀ ਮਿਹਰਬਾਨੀ, ਯਾਦ ਕਰ ਰੋਹਿਤ ਢੀਂਗਰੇ ਦੀ ਮਿਹਰਬਾਨੀ, ਯਾਦ ਕਰ ਪੋਲੋ ਦੀ ਮਿਹਰਬਾਨੀ, ਯਾਦ ਕਰ ਐਸਐਚਓ ਚੀਮੇ ਦੀ ਮਿਹਰਬਾਨੀ, ਤੇ ਯਾਦ ਕਰ ਇਹ ਜਿਹਨੂੰ ਤੂੰ ਕਹਿੰਦਾ ਮੁੰਸ਼ੀ ਕਮੇਟੀ ਦਾ ਹੈ, ਯਾਦ ਕਰ ਇਹਦੀ ਪੱਪੂ ਸਟੀਲ ਦੀ ਮਿਹਰਬਾਨੀ ਕਿ ਤੇਰੇ ਪਰਿਵਾਰ ਤੇ ਇੱਕ ਬੜੀ ਵੱਡੀ ਦਿੱਕਤ ਆਈ ਸੀ। ਮੈਂ ਉਹ ਜੱਗ ਜ਼ਾਹਰ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਵੀ ਪਰਿਵਾਰ ਵਾਲਾ, ਉਹ ਪ੍ਰੋਬਲਮ ਸਭ ਤੋਂ ਪਹਿਲਾ ਬੰਦਾ ਪੱਪੂ ਸਟੀਲ ਤੇਰੇ ਕੋਲ ਆਪ ਚੱਲ ਕੇ ਆਇਆ ਤੀ। ਤੇਰੇ ਅੱਖਾਂ 'ਚ ਹੰਝੂ ਤੀ, ਤੂੰ ਰੋ ਰਿਹਾ ਤੀ ਨੋਵਾ 'ਚ ਬੈਠਾ। ਅਸੀਂ ਤੈਨੂੰ ਚੁੱਪ ਕਰਾਇਆ ਸਾਰਿਆਂ ਨੇ ਤੇ ਐਸਐਚਓ ਚੀਮੇ ਨੂੰ ਮੈਂ ਨਾਲ ਲੈ ਕੇ, ਮੈਂ ਉਦੋਂ ਕਾਂਗਰਸ ਪਾਰਟੀ ਸੀ ਤੇ ਐਸਐਚਓ ਚੀਮਾ ਐਸਐਚਓ ਸੀ ਉਦੋਂ, ਅਸੀਂ ਇਹ ਸਾਰੇ ਜਾਦੂ ਵੀਰਾ ਮੈਂ, ਅਸੀਂ ਸਾਰੇ ਨਾਲ ਰਲ ਕੇ ਤੇਰੇ ਉਸ ਵਕਤ ਦੇ ਵਿੱਚ ਖੜੇ ਜਿਹੜੇ ਵਕਤ ਤੇ ਤੇਰੇ ਤੋਂ ਕੰਨੀ ਕੋਈ ਝਾਂਕਿਆ ਵੀ ਨਹੀਂ ਤੀ। ਤੂੰ ਇਹੋ ਜਿਹਾ ਬੰਦਾ ਹੈ, ਤੂੰ ਕਿਸੇ ਦਾ ਗੁਣ ਨਹੀਂ ਜਾਣ ਸਕਦਾ। ਤੂੰ ਰੱਬ ਨੂੰ ਟੱਬ ਦੱਸਣ ਵਾਲਾ ਬੰਦਾ ਹੈ। ਤੇਰੇ ਕੋਲ ਚਾਰ ਪੈਸੇ ਆ ਗਏ ਹਰਾਮ ਦੀ ਕਮਾਈ ਦੇ, ਤਾਂ ਕਰਕੇ ਤੈਨੂੰ ਸੌਖਾ ਲੱਗ ਰਿਹਾ ਹੈ। ਤੇਰੀ ਸਾਡੇ ਸਾਡੇ ਵੱਲੋਂ ਸਾਰਿਆਂ ਵੱਲੋਂ ਇਹੋ ਜਿਹੀ ਮਦਦ ਕੀਤੀ, ਅਗਰ ਜੇ ਤੂੰ ਭੁੱਲ ਗਿਆ ਤਾਂ ਤੇਰੇ ਨਾਲ ਵਰਤਣਾ ਕਿ ਤੇਰੇ ਤੇ ਮੈਂ ਥੁੱਕਣਾ ਵੀ ਸਹੀ ਨਹੀਂ ਸਮਝਦਾ। ਤੂੰ ਤਾਂ ਵਰਤਣ ਦੀ ਗੱਲ ਕਰਦਾ ਹੈ ਵੀ ਤੂੰ ਜਾਣਦਾ ਨਹੀਂ, ਨਹੀਂ ਜਾਣਦਾ। ਜਿਹਨੂੰ ਤੂੰ ਨਹੀਂ ਜਾਣਦਾ ਤੀ, ਇੱਥੇ ਸਾਢੇ ਤਿੰਨ ਸਾਲ ਤੋਂ ਤੂੰ ਬਹਿ ਕੇ ਇੱਥੇ ਸਾਡੇ ਇੱਕ ਥਾਲੀ 'ਚ ਬਹਿ ਕੇ ਸਾਡੇ ਨਾਲ ਮੱਛੀਆਂ ਖਾ ਗਿਆ। ਦੋ ਢਾਈ ਲੱਖ ਦੀ ਤਾਂ ਤੂੰ ਮੱਛੀ ਖਾ ਗਿਆ ਸਾਡੀ। ਸਮਝ ਗਿਆ ਮੇਰੀ ਗੱਲ? ਤੂੰ ਕਹਿੰਦਾ ਅੱਜ ਤੂੰ ਜਾਣਦਾ ਨਹੀਂ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਪੱਪੂ ਸਟੀਲ ਪਹਿਲਾ ਬੰਦਾ ਹੈ ਜਿਹੜਾ ਆਪਣੇ ਪਰਿਵਾਰ ਦੀ ਜਾਂ ਪੋਲੀਟੀਕਲ ਬੰਦੇ ਦੀ, ਜੇ ਮੇਰੀ ਵਾਈਫ ਪ੍ਰਧਾਨ ਹੈ ਤਾਂ ਮੈਂ ਉਹਨਾਂ ਦੀ ਹੈਲਪ ਕਰ ਰਿਹਾ। ਮੈਂ ਕੋਈ ਉਹਦੀ ਸੀਟ ਨਹੀਂ ਵਰਤ ਰਿਹਾ, ਮੈਂ ਕੋਈ ਉਹਦੀ ਅਫੀਸ਼ੀਅਲ ਪਾਵਰ ਨਹੀਂ ਵਰਤ ਰਿਹਾ, ਸਿਰਫ ਮੈਂ ਉਹਨਾਂ ਦੇ ਕੰਮ ਦੇ ਵਿੱਚ ਹੈਲਪ ਕਰਦਾ। ਜਿੱਥੇ ਸਾਫ਼ ਸਫਾਈ ਦੀ ਲੋੜ ਪੈਂਦੀ ਆ, ਮੈਂ ਉੱਥੇ ਜਾਂਦਾ। ਤੂੰ ਲਾਸਟ ਕਿਹਾ ਵੀ ਹੁਣ ਦੇਖੋ ਜੀ ਗੁੰਡਾ ਕੌਣ ਹੈ, ਤਾਂ ਗੁੰਡੇ ਕੌਣ ਵਾਲੀ ਵੀ ਗੱਲ ਸੁਣ ਲੈ। ਤੂੰ ਮੇਰੇ ਤੇ ਜਨਾਨੀ ਛੇੜਛਾੜ ਦਾ ਝੂਠਾ ਪਰਚਾ ਕਰਾਇਆ ਜਦੋਂ ਤੂੰ ਪ੍ਰਧਾਨ ਤੀ, ਅਕਾਲੀ ਦਲ ਦੀ ਸਰਕਾਰ ਤੀ। ਗੋਲੂ ਚੋਰ, ਯਾਦ ਕਰ, ਮੈਂ ਚਾਰ ਪੰਜ ਦਿਨ ਮੈਨੂੰ ਮਜਬੂਰੀ ਨੂੰ ਘਰੋਂ ਭੱਜਣਾ ਪਿਆ, ਕਿਉਂਕਿ ਮੈਂ ਨਾ ਤੇਰੇ ਵਰਗਾ ਗੁੰਡਾ ਤੀ, ਨਾ ਹੀ ਮੈਂ ਪੈਸੇ ਵਾਲਾ ਤੀ ਤੇ ਨਾ ਹੀ ਮੈਂ ਅਮੀਰ ਬੰਦਾ ਤੀ। ਮੈਨੂੰ ਘਰੋਂ ਭੱਜਣਾ ਪਿਆ। ਆਹੀ ਮੂੰਗੋ ਸਾਹਿਬ ਨੇ, ਆਹੀ ਦੇਵਮਾਨ ਜੀ ਨੇ ਮੇਰਾ ਸਾਥ ਦਿੱਤਾ ਉਦੋਂ ਤੇ ਉਹ ਪਰਚਾ ਮੇਰੇ ਤੇ ਕੈਂਸਲ ਹੋਇਆ। ਸਮਝ ਗਿਆ ਮੇਰੀ ਗੱਲ? ਤੂੰ ਜਿੰਨਾ ਤੂੰ ਗੁੰਡਾ ਹੈ, ਤੂੰ ਗੁੰਡਾਗਰਦੀ ਕਰਕੇ ਨਾਭੇ ਦੀ ਕੇਬਲ ਪੂਰੀ, ਇਸ਼ੂ ਵਾਲਾ, ਮਿੰਟੂ ਕੇਬਲ, ਇਹ ਬਾਕੀ ਮੈਨੂੰ ਹੋਰ ਬੰਦਿਆਂ ਦੇ ਨਾਮ ਯਾਦ ਨਹੀਂ, ਤੂੰ ਲੁੱਟੀ। ਤੂੰ ਸਿੰਧੀ ਭੱਠਲ ਅੱਜ ਦੁਨੀਆ 'ਚ ਨਹੀਂ ਰਿਹਾ, ਸਿੰਧੀ ਭੱਠਲ ਦੀਆਂ ਤੁਸੀਂ ਲੱਤਾਂ ਤੋੜੀਆਂ। ਤੂੰ ਹਜੇ ਗੱਲ ਕਰੇਗਾ ਕਿ ਗੁੰਡਾ ਕੌਣ ਹੈ? ਹੈ ਤੂੰ ਦੱਸੇਗਾ? ਸਾਡੀ ਤਾਂ ਲੜਾਈ ਸਿਰਫ ਪੋਲੀਟੀਕਲ ਲੜਾਈ ਹੈ। ਤੂੰ ਤਾਂ ਨਿੱਜੀ ਤੌਰ ਤੇ ਲੋਕਾਂ ਦੀਆਂ ਲੱਤਾਂ ਬਾਹਾਂ ਆਪਣੇ ਟਾਈਮ ਦੇ ਵਿੱਚ ਤੁੜਾਉਂਦਾ ਰਿਹਾ ਤੇ ਉਹੀ ਗੁੰਡਾਗਰਦੀ ਤੂੰ ਮੇਰੇ ਤੇ ਵੀ ਉਸ ਟਾਈਮ ਪੂਰੀ ਕੀਤੀ। ਮੈਨੂੰ ਕੁੱਟਣ ਲਈ ਲਗਾਤਾਰ ਤਿੰਨ ਤਿੰਨ ਚਾਰ ਚਾਰ ਗੱਡੀਆਂ ਭਰ ਕੇ ਕੁੱਟਣ ਲਈ ਉਦੋਂ ਆਉਂਦੀਆਂ ਸੀ ਜਦੋਂ ਤੂੰ ਪ੍ਰਧਾਨ ਹੁੰਦਾ ਸੀ। ਕੋਈ ਮੈਂ ਤੇਰੇ ਤੋਂ ਪੈਸੇ ਨਹੀਂ ਮੰਗਦਾ ਸੀ, ਮੈਂ ਲਾਈਵ ਹੁੰਦਾ ਹੁੰਦਾ ਸੀ ਜਦੋਂ ਤੂੰ ਕਿਸੇ ਵੀ ਜਗ੍ਹਾ ਤੇ ਕਬਜ਼ਾ ਕਰਾਉਂਦਾ ਸੀ। ਸਮਝ ਗਿਆ ਮੇਰੀ ਗੱਲ? ਤੇ ਇਸ ਗੱਲ ਕਰਕੇ ਨਾਭਾ ਨਿਵਾਸੀਓ, ਇਹਨੇ ਹੋਰ ਜਲੂਸ ਕਢਾਉਣਾ ਹੈ। ਜੇ ਇਹ ਚੁੱਪ।